ਬਰਨਾਲਾ 'ਚ ਚੱਲ ਰਹੇ ਮਸਾਜ ਸੈਂਟਰ ਦੀ ਆੜ 'ਚ ਦੇਹ ਵਪਾਰ ਦੇ ਧੰਦੇ ਦਾ The Aone Media ਨੇ ਕੀਤਾ ਸੀ ਪਰਦਾਫਾਸ਼, ਹੋਏ ਸੀ ਵੱਡੇ ਖੁਲਾਸੇ।
ਇਹਨੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਇਹ ਜਿਹੜੇ ਦੋ ਸੈਂਟਰ ਨੇ O three ਤੇ ਕਰਾਊਨ ਸਪਾ, ਇਹ ਸਪਾ ਸੈਂਟਰ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਕਰਦੇ।
ਹੁਣ ਬਰਨਾਲਾ ਪੁਲਿਸ ਨੇ ਇਸ ਦੇਹ ਵਪਾਰ ਦਾ ਧੰਦਾ ਕਰਨ ਵਾਲਿਆਂ ਤੇ ਕੀਤਾ ਪਰਚਾ ਦਰਜ।
ਤੇ O three ਦਾ ਮਾਲਕ ਪ੍ਰਵੀਨ ਉਹ ਫਿਲਹਾਲ ਫਰਾਰ ਆ ਤੇ ਮੌਕੇ ਤੇ ਹੋਰ ਲੜਕੀਆਂ ਵਗੈਰਾ ਸਾਨੂੰ ਹਜੇ ਨਹੀਂ ਮਿਲੀਆਂ ਤੇ ਤਫਤੀਸ਼ ਅਸੀਂ ਕਰ ਰਹੇ ਹਾਂ, ਜਾਰੀ ਹੈ।
ਬਰਨਾਲਾ ਧਨੌਲਾ ਰੋਡ ਤੇ ਫਰਵਾਹੀ ਚੁੰਗੀ ਕੋਲ ਸ਼ਰਾਬ ਦੇ ਠੇਕੇ ਦੇ ਨਾਲ ਸਥਿਤ ਦੋ ਮਸਾਜ ਸੈਂਟਰਾਂ 'ਚ ਚੱਲ ਰਹੇ ਦੇਹ ਵਪਾਰ ਦੇ ਧੰਦੇ ਦਾ The Aone Media ਨੇ ਪਰਦਾਫਾਸ਼ ਕੀਤਾ ਸੀ। ਦੱਸ ਦਈਏ ਕਿ ਇਹਨਾਂ ਦੋਵੇਂ ਮਸਾਜ ਸੈਂਟਰਾਂ 'ਚ ਚੱਲ ਰਹੇ ਦੇਹ ਵਪਾਰ ਦੇ ਧੰਦੇ ਦਾ ਸਟਿੰਗ ਆਪਰੇਸ਼ਨ ਰਾਹੀਂ ਖੁਲਾਸਾ ਹੋਇਆ ਸੀ ਤੇ ਜਿਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਨੇ ਇਹਨਾਂ ਵੱਲ ਆਪਣਾ ਧਿਆਨ ਦਿੱਤਾ ਤੇ ਚੱਲ ਰਹੀ ਖਬਰ ਤੋਂ ਬਾਅਦ ਬਰਨਾਲਾ ਪੁਲਿਸ ਹਰਕਤ ਵਿੱਚ ਆਈ ਤੇ ਮਸਾਜ ਸੈਂਟਰਾਂ ਵਿੱਚ ਜਾ ਕੇ ਛਾਪੇਮਾਰੀ ਕਰਕੇ ਕਰਾਊਨ ਮਸਾਜ ਸੈਂਟਰ ਦੇ ਮਾਲਕ ਗੁਰਜੀਤ ਸਿੰਘ ਨੂੰ ਮੌਕੇ ਤੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜਦਕਿ ਮਸਾਜ ਸੈਂਟਰ O three ਦਾ ਮਾਲਕ ਪ੍ਰਵੀਨ ਕੁਮਾਰ ਭੱਜਣ ਵਿੱਚ ਸਫਲ ਹੋ ਗਿਆ, ਜਿਸ ਦੀ ਬਰਨਾਲਾ ਪੁਲਿਸ ਵੱਲੋਂ ਸਰਗਰਮੀ ਨਾਲ ਤਲਾਸ਼ ਕੀਤੀ ਜਾ ਰਹੀ ਹੈ। ਤੇ ਇਸ ਮੌਕੇ ਤੇ ਐਸਐਚਓ ਨੇ ਕੀ ਕਿਹਾ, ਆਓ ਸੁਣਦੇ ਹਾਂ।
ਕੀ ਕਰ ਰਹੇ?
ਇਹਨੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਇਹ ਜਿਹੜੇ ਦੋ ਸੈਂਟਰ ਨੇ O three ਤੇ ਕਰਾਊਨ ਸਪਾ, ਇਹ ਸਪਾ ਸੈਂਟਰ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਕਰਦੇ ਨੇ ਤੇ ਉਸ ਰਿਗਾਰਡਿੰਗ ਅਸੀਂ ਐਫ ਆਈ ਆਰ ਲੌਜ ਕੀਤੀ ਸੀਗੀ ਤੇ ਅਸੀਂ ਉੱਥੇ ਰੇਡ ਕੀਤੀ ਸੀਗੀ। ਮੌਕੇ ਤੇ ਸਾਨੂੰ ਗੁਰਜੀਤ ਸਿੰਘ ਮਿਲਿਆ ਸੀਗਾ, ਅਸੀਂ ਅਰੈਸਟ ਕਰ ਲਿਆ ਸੀਗਾ ਤੇ O three ਦਾ ਮਾਲਕ ਪ੍ਰਵੀਨ ਉਹ ਫਿਲਹਾਲ ਫਰਾਰ ਆ ਤੇ ਮੌਕੇ ਤੇ ਹੋਰ ਲੜਕੀਆਂ ਵਗੈਰਾ ਸਾਨੂੰ ਹਜੇ ਨਹੀਂ ਮਿਲੀਆਂ ਤੇ ਤਫਤੀਸ਼ ਅਸੀਂ ਕਰ ਰਹੇ ਹਾਂ, ਜਾਰੀ ਹੈ।
ਕਿਸ ਐਕਟ ਤਹਿਤ
ਇਹਦਾ ਇਮੋਰਲ ਐਕਟ ਦਾ ਪਰਚਾ ਦਿੱਤਾ ਜੀ, ਇਹਦਾ ਇਹਦਾ ਇਮੋਰਲ ਐਕਟ ਦਾ ਪਰਚਾ ਦਿੱਤਾ ਜੀ।
ਬਰਨਾਲਾ 'ਚ ਚੱਲ ਰਹੇ ਮਸਾਜ ਸੈਂਟਰ ਦੀ ਆੜ 'ਚ ਦੇਹ ਵਪਾਰ ਦੇ ਧੰਦੇ ਦਾ The Aone Media ਨੇ ਕੀਤਾ ਸੀ ਪਰਦਾਫਾਸ਼, ਹੋਏ ਸੀ ਵੱਡੇ ਖੁਲਾਸੇ।
ਇਹਨੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਇਹ ਜਿਹੜੇ ਦੋ ਸੈਂਟਰ ਨੇ O three ਤੇ ਕਰਾਊਨ ਸਪਾ, ਇਹ ਸਪਾ ਸੈਂਟਰ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਕਰਦੇ।
ਹੁਣ ਬਰਨਾਲਾ ਪੁਲਿਸ ਨੇ ਇਸ ਦੇਹ ਵਪਾਰ ਦਾ ਧੰਦਾ ਕਰਨ ਵਾਲਿਆਂ ਤੇ ਕੀਤਾ ਪਰਚਾ ਦਰਜ।
ਤੇ O three ਦਾ ਮਾਲਕ ਪ੍ਰਵੀਨ ਉਹ ਫਿਲਹਾਲ ਫਰਾਰ ਆ ਤੇ ਮੌਕੇ ਤੇ ਹੋਰ ਲੜਕੀਆਂ ਵਗੈਰਾ ਸਾਨੂੰ ਹਜੇ ਨਹੀਂ ਮਿਲੀਆਂ ਤੇ ਤਫਤੀਸ਼ ਅਸੀਂ ਕਰ ਰਹੇ ਹਾਂ, ਜਾਰੀ ਹੈ।
ਬਰਨਾਲਾ ਧਨੌਲਾ ਰੋਡ ਤੇ ਫਰਵਾਹੀ ਚੁੰਗੀ ਕੋਲ ਸ਼ਰਾਬ ਦੇ ਠੇਕੇ ਦੇ ਨਾਲ ਸਥਿਤ ਦੋ ਮਸਾਜ ਸੈਂਟਰਾਂ 'ਚ ਚੱਲ ਰਹੇ ਦੇਹ ਵਪਾਰ ਦੇ ਧੰਦੇ ਦਾ The Aone Media ਨੇ ਪਰਦਾਫਾਸ਼ ਕੀਤਾ ਸੀ। ਦੱਸ ਦਈਏ ਕਿ ਇਹਨਾਂ ਦੋਵੇਂ ਮਸਾਜ ਸੈਂਟਰਾਂ 'ਚ ਚੱਲ ਰਹੇ ਦੇਹ ਵਪਾਰ ਦੇ ਧੰਦੇ ਦਾ ਸਟਿੰਗ ਆਪਰੇਸ਼ਨ ਰਾਹੀਂ ਖੁਲਾਸਾ ਹੋਇਆ ਸੀ ਤੇ ਜਿਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਨੇ ਇਹਨਾਂ ਵੱਲ ਆਪਣਾ ਧਿਆਨ ਦਿੱਤਾ ਤੇ ਚੱਲ ਰਹੀ ਖਬਰ ਤੋਂ ਬਾਅਦ ਬਰਨਾਲਾ ਪੁਲਿਸ ਹਰਕਤ ਵਿੱਚ ਆਈ ਤੇ ਮਸਾਜ ਸੈਂਟਰਾਂ ਵਿੱਚ ਜਾ ਕੇ ਛਾਪੇਮਾਰੀ ਕਰਕੇ ਕਰਾਊਨ ਮਸਾਜ ਸੈਂਟਰ ਦੇ ਮਾਲਕ ਗੁਰਜੀਤ ਸਿੰਘ ਨੂੰ ਮੌਕੇ ਤੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜਦਕਿ ਮਸਾਜ ਸੈਂਟਰ O three ਦਾ ਮਾਲਕ ਪ੍ਰਵੀਨ ਕੁਮਾਰ ਭੱਜਣ ਵਿੱਚ ਸਫਲ ਹੋ ਗਿਆ, ਜਿਸ ਦੀ ਬਰਨਾਲਾ ਪੁਲਿਸ ਵੱਲੋਂ ਸਰਗਰਮੀ ਨਾਲ ਤਲਾਸ਼ ਕੀਤੀ ਜਾ ਰਹੀ ਹੈ। ਤੇ ਇਸ ਮੌਕੇ ਤੇ ਐਸਐਚਓ ਨੇ ਕੀ ਕਿਹਾ, ਆਓ ਸੁਣਦੇ ਹਾਂ।
ਕੀ ਕਾਰਵਾਈ?
ਇਹਨੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਇਹ ਜਿਹੜੇ ਦੋ ਸੈਂਟਰ ਨੇ O three ਤੇ ਕਰਾਊਨ ਸਪਾ, ਇਹ ਸਪਾ ਸੈਂਟਰ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਕਰਦੇ ਨੇ। ਤੇ ਉਸ ਰਿਗਾਰਡਿੰਗ ਅਸੀਂ ਐਫ ਆਈ ਆਰ ਲੌਜ ਕੀਤੀ ਸੀਗੀ ਤੇ ਅਸੀਂ ਉੱਥੇ ਰੇਡ ਕੀਤੀ ਸੀਗੀ। ਮੌਕੇ ਤੇ ਸਾਨੂੰ ਗੁਰਜੀਤ ਸਿੰਘ ਮਿਲਿਆ ਸੀਗਾ, ਅਸੀਂ ਅਰੈਸਟ ਕਰ ਲਿਆ ਸੀਗਾ। ਤੇ O three ਦਾ ਮਾਲਕ ਪ੍ਰਵੀਨ ਉਹ ਫਿਲਹਾਲ ਫਰਾਰ ਆ ਤੇ ਮੌਕੇ ਤੇ ਹੋਰ ਲੜਕੀਆਂ ਵਗੈਰਾ ਸਾਨੂੰ ਹਜੇ ਨਹੀਂ ਮਿਲੀਆਂ ਤੇ ਤਫਤੀਸ਼ ਅਸੀਂ ਕਰ ਰਹੇ ਹਾਂ, ਜਾਰੀ ਆ।
ਕਿਸ ਐਕਟ ਤਹਿਤ
ਇਹਦਾ ਮੋਰਲ ਐਕਟ ਦਾ ਪਰਚਾ ਦਿੱਤਾ ਜੀ ਇਹਦਾ ਇਹਦਾ ਮੋਰਲ ਐਕਟ ਦਾ ਪਰਚਾ ਦਿੱਤਾ ਜੀ।
ਬਰਨਾਲਾ 'ਚ ਚੱਲ ਰਹੇ ਮਸਾਜ ਸੈਂਟਰ ਦੀ ਆੜ 'ਚ ਦੇਹ ਵਪਾਰ ਦੇ ਧੰਦੇ ਦਾ The Aone Media ਨੇ ਕੀਤਾ ਸੀ ਪਰਦਾਫਾਸ਼, ਹੋਏ ਸੀ ਵੱਡੇ ਖੁਲਾਸੇ।
ਇਹਨੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਇਹ ਜਿਹੜੇ ਦੋ ਸੈਂਟਰ ਨੇ O three ਤੇ ਕਰਾਊਨ ਸਪਾ, ਇਹ ਸਪਾ ਸੈਂਟਰ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਕਰਦੇ।
ਹੁਣ ਬਰਨਾਲਾ ਪੁਲਿਸ ਨੇ ਇਸ ਦੇਹ ਵਪਾਰ ਦਾ ਧੰਦਾ ਕਰਨ ਵਾਲਿਆਂ ਤੇ ਕੀਤਾ ਪਰਚਾ ਦਰਜ।
ਤੇ O three ਦਾ ਮਾਲਕ ਪ੍ਰਵੀਨ ਉਹ ਫਿਲਹਾਲ ਫਰਾਰ ਆ ਤੇ ਮੌਕੇ ਤੇ ਹੋਰ ਲੜਕੀਆਂ ਵਗੈਰਾ ਸਾਨੂੰ ਹਜੇ ਨਹੀਂ ਮਿਲੀਆਂ ਤੇ ਤਫਤੀਸ਼ ਅਸੀਂ ਕਰ ਰਹੇ ਹਾਂ, ਜਾਰੀ ਹੈ।
ਬਰਨਾਲਾ ਧਨੌਲਾ ਰੋਡ ਤੇ ਫਰਵਾਹੀ ਚੁੰਗੀ ਕੋਲ ਸ਼ਰਾਬ ਦੇ ਠੇਕੇ ਦੇ ਨਾਲ ਸਥਿਤ ਦੋ ਮਸਾਜ ਸੈਂਟਰਾਂ 'ਚ ਚੱਲ ਰਹੇ ਦੇਹ ਵਪਾਰ ਦੇ ਧੰਦੇ ਦਾ The Aone Media ਨੇ ਪਰਦਾਫਾਸ਼ ਕੀਤਾ ਸੀ। ਦੱਸ ਦਈਏ ਕਿ ਇਹਨਾਂ ਦੋਵੇਂ ਮਸਾਜ ਸੈਂਟਰਾਂ 'ਚ ਚੱਲ ਰਹੇ ਦੇਹ ਵਪਾਰ ਦੇ ਧੰਦੇ ਦਾ ਸਟਿੰਗ ਆਪਰੇਸ਼ਨ ਰਾਹੀਂ ਖੁਲਾਸਾ ਹੋਇਆ ਸੀ ਤੇ ਜਿਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਨੇ ਇਹਨਾਂ ਵੱਲ ਆਪਣਾ ਧਿਆਨ ਦਿੱਤਾ ਤੇ ਚੱਲ ਰਹੀ ਖਬਰ ਤੋਂ ਬਾਅਦ ਬਰਨਾਲਾ ਪੁਲਿਸ ਹਰਕਤ ਵਿੱਚ ਆਈ ਤੇ ਮਸਾਜ ਸੈਂਟਰਾਂ ਵਿੱਚ ਜਾ ਕੇ ਛਾਪੇਮਾਰੀ ਕਰਕੇ ਕਰਾਊਨ ਮਸਾਜ ਸੈਂਟਰ ਦੇ ਮਾਲਕ ਗੁਰਜੀਤ ਸਿੰਘ ਨੂੰ ਮੌਕੇ ਤੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜਦਕਿ ਮਸਾਜ ਸੈਂਟਰ O three ਦਾ ਮਾਲਕ ਪ੍ਰਵੀਨ ਕੁਮਾਰ ਭੱਜਣ ਵਿੱਚ ਸਫਲ ਹੋ ਗਿਆ, ਜਿਸ ਦੀ ਬਰਨਾਲਾ ਪੁਲਿਸ ਵੱਲੋਂ ਸਰਗਰਮੀ ਨਾਲ ਤਲਾਸ਼ ਕੀਤੀ ਜਾ ਰਹੀ ਹੈ। ਤੇ ਇਸ ਮੌਕੇ ਤੇ ਐਸਐਚਓ ਨੇ ਕੀ ਕਿਹਾ, ਆਓ ਸੁਣਦੇ ਹਾਂ।
ਕੀ ਕਾਰਵਾਈ?
ਇਹਨੇ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਵੀ ਇਹ ਜਿਹੜੇ ਦੋ ਸੈਂਟਰ ਨੇ O three ਤੇ ਕਰਾਊਨ ਸਪਾ, ਇਹ ਸਪਾ ਸੈਂਟਰ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਕਰਦੇ ਨੇ। ਤੇ ਉਸ ਰਿਗਾਰਡਿੰਗ ਅਸੀਂ ਐਫ ਆਈ ਆਰ ਲੌਜ ਕੀਤੀ ਸੀਗੀ ਤੇ ਅਸੀਂ ਉੱਥੇ ਰੇਡ ਕੀਤੀ ਸੀਗੀ। ਮੌਕੇ ਤੇ ਸਾਨੂੰ ਗੁਰਜੀਤ ਸਿੰਘ ਮਿਲਿਆ ਸੀਗਾ, ਅਸੀਂ ਅਰੈਸਟ ਕਰ ਲਿਆ ਸੀਗਾ। ਤੇ O three ਦਾ ਮਾਲਕ ਪ੍ਰਵੀਨ ਉਹ ਫਿਲਹਾਲ ਫਰਾਰ ਆ ਤੇ ਮੌਕੇ ਤੇ ਹੋਰ ਲੜਕੀਆਂ ਵਗੈਰਾ ਸਾਨੂੰ ਹਜੇ ਨਹੀਂ ਮਿਲੀਆਂ ਤੇ ਤਫਤੀਸ਼ ਅਸੀਂ ਕਰ ਰਹੇ ਹਾਂ, ਜਾਰੀ ਆ।
ਕਿਸ ਐਕਟ ਤਹਿਤ?
ਇਹਦਾ ਮੋਰਲ ਐਕਟ ਦਾ ਪਰਚਾ ਦਿੱਤਾ ਜੀ ਇਹਦਾ ਇਹਦਾ ਮੋਰਲ ਐਕਟ ਦਾ ਪਰਚਾ ਦਿੱਤਾ।